ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਸ਼ਹਿਰ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ। ਨਿਹਾਲ ਸਿੰਘ ਵਾਲੇ ਤੋਂ ਬਰਨਾਲਾ ਰੋਡ ਤੇ ਬਾਈ ਦਾ ਮੇਨ ਰੋਡ ਦੇ ਉੱਪਰ ਹੀ ਘਰ ਹੈ, ਖੇਤ 'ਚ ਬਾਈ ਬੈਠਾ। ਜਦੋਂ ਨਿਹਾਲੇ ਵਾਲੋਂ ਬਰਨਾਲਾ ਰੋਡ ਨੂੰ ਤੁਸੀਂ ਪੈਂਦੇ ਆ ਤੇ ਸ਼ਹਿਰ ਲੰਘਣ ਸਾਰ ਮੇਨ ਰੋਡ ਦੇ ਉੱਪਰ ਹੀ ਧਾਰੀਵਾਲ ਸਟੱਡ ਫਾਰਮ ਦਾ ਬੋਰਡ ਲੱਗਾ, ਕਿਉਂਕਿ ਬਾਈ ਦੇ ਘੋੜੇ ਘੋੜੀਆਂ ਵੀ ਰੱਖੀਆਂ ਹੋਈਆਂ, ਕਾਫੀ ਜਾਨਵਰ ਆ ਤੇ ਨਾਲ ਬਾਈ ਨੂੰ ਪਸ਼ੂਆਂ ਦਾ ਵੀ ਸ਼ੌਂਕ ਆ। ਦੋਵੇਂ ਕੰਮ ਚੱਲਦੇ ਆ ਬਾਈ ਦੇ। 3 ਜਾਨਵਰ ਸੇਲ ਆ। ਉਹ ਤੁਹਾਨੂੰ ਮੈਂ ਲੋਕੇਸ਼ਨ ਤਾਂ ਦੱਸੀ ਆ ਕਿ ਜਦੋਂ ਉੱਥੋਂ ਆਉਂਗੇ ਤੇ ਸੱਜੇ ਹੱਥ ਧਾਲੀਵਾਲ ਸਟੱਡ ਫਾਰਮ ਦਾ ਬੋਰਡ ਲੱਗਾ ਵਾ ਤੇ ਉਹ ਪਈ ਸਿੱਧੀ ਬਾਈ ਦੇ ਇੱਥੇ ਘਰੇ ਆ ਜਾਂਦੀ ਆ। ਖੇਤ 'ਚ ਬਾਈ ਬੈਠਾ। 3 ਜਾਨਵਰ ਬਾਈ ਦੇ ਸੇਲ ਹੈ, 2 ਤਾਜ਼ੀਆਂ ਸੂਈਆਂ ਵਹਿੜਾਂ, ਦੋਵਾਂ ਦੇ ਮਗਰ ਹੀ ਵੱਛੀਆਂ, ਇੱਕ ਗੱਭਣ ਸੂਣ ਵਾਲੀ ਵਹਿੜ ਕੁਛ ਕੁ ਦਿਨ ਲੈਂਦੀ ਆ। ਤਿੰਨੇ ਨਾ ਕੀ ਗਰਮੀ ਰਹਿਤ ਆ, ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਵਹਿੜ ਕੋਈ ਵੀ ਨਹੀਂ। ਇੱਕ ਬਹੁਤ ਚੰਗੀ ਕਾਲੇ ਰੰਗ ਦੀ ਜਰਸੀ, ਪਹਿਲਣ, ਦੋ ਦੰਦ, ਹੁਣੇ ਹੀ ਸੂਈ ਆ। ਇੱਕ ਇੱਧਰ ਜਾਂ ਦੋ ਜਰਸੀਆਂ ਬਦਾਮੀ ਰੰਗ ਦੀਆਂ। ਜਾਇਜ਼ ਜੇ ਭਾ ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਰਾਮ ਸਿੰਘ ਪਿੰਡ ਧੂਰਕੋਟ ਸੀ, ਨਿਹਾਲ ਸਿੰਘ ਵਾਲੇ ਬਰਨਾਲਾ ਰੋਡ ਦੇ ਉੱਪਰ ਘਰ ਹੈ।
ਆਪਣਾ ਪਿੰਡ ਹੈਗਾ ਧੂੜਕੋਟ ਸੀ, ਜਾਣੀ ਕਿ ਆਪਾਂ ਬੈਠੇ ਸ਼ਹਿਰ ਬਰਨਾਲਾ ਰੋਡ ਤੇ।
ਧੂਰਕੋਟ, ਹਾਂ ਹਾਂਜੀ, ਹਾਂ, ਬਾਰ ਬਾਰ ਬਰਨਾਲਾ ਰੋਡ ਦੇ ਉੱਪਰ ਹੀ ਖੇਤ ਘਰ ਹੈ ਵੀਰੇ।
ਫੋਨ ਨੰਬਰ ਦੱਸ ਦਈਏ।
98140 ਵੀਰੇ 75068, 98140 75068।
ਇੱਕ ਵਾਰੀ ਫੇਰ ਦੱਸ। ਕਾਲੀ ਤੋਂ ਹੀ ਸ਼ੁਰੂ ਕਰ ਲਈਏ, ਵੱਛੀ ਤੋਂ ਬਾਈ।
ਕਾਲੀ ਵੀਰੇ ਦੋ ਦੰਦ ਵੱਛੀ ਆ, ਹੁਣੇ ਤੁਹਾਡੇ ਮੂਹਰੇ ਸੂਈ ਆ, ਮਗਰੀ ਵੱਛੀ ਹੋਈ ਆ ਵੀਰੇ।
ਕਿੰਨਾ ਕੁ ਦੁੱਧ ਪਿਆ ਜੀ ਤੇਰੇ ਹਿਸਾਬ ਨਾਲ ਬਾਈ?
ਬਈ ਵੱਛੀ ਦੇ ਅੰਦਾਜ਼ੇ ਹਿਸਾਬ ਨਾਲ ਬਈ 14-15 ਕਿਲੋ ਚਾਹੀਦਾ ਜੀ।
ਇਹਨੇ ਤਾਂ ਆਰਾਮ ਨਾਲ ਹੀ ਪਿਆ ਦੂਗੀ।
ਨਹੀਂ ਨਾਰਮਲ ਬਈ, ਕੱਦ ਕਾਠ ਵੀ ਆ, ਬਾਕੀ ਵੱਛੀ ਬਈ ਲੇਵੇ ਵਾਲੀ ਆ। ਹਾਂਜੀ,
ਕੱਢੀਏ ਬਾਹਰ ਨੂੰ। ਦੋਸਤੋ, ਨਰਮ ਜਿਹਾ ਬੰਦਾ, ਬਾਈ ਕਹਿੰਦਾ 14-15 ਲੀਟਰ ਦੁੱਧ ਪਿਆ ਜੂ, ਪਰ ਮੇਰੇ ਹਿਸਾਬ ਨਾਲ ਬੰਦਾ ਵੱਛੀ ਦੀ ਸੇਵਾ ਕਰਨ ਵਾਲਾ ਹੋਵੇ ਸਹੀ, ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਹੈ ਤੇ ਵਜਨ ਹੈ, 16-17 ਕਿਲੋ ਦੁੱਧ ਕਿਤੇ ਨਹੀਂ ਗਿਆ ਜੇ ਵਧੀਆ ਸੇਵਾ ਕਰ ਲਓਗੇ। 14-15 ਤਾਂ ਆਰਾਮ ਨਾਲ ਹੀ ਪੱਠਿਆਂ ਦੇ ਨਾਰਮਲ ਸੇਵਾ ਤੇ ਹੀ ਦੇ ਦੇਣਾ ਇਹਨੇ। ਕੱਦ 'ਚ ਵੱਡੀ ਆ, ਕਾਲੇ ਰੰਗ ਦੀ ਜਰਸੀ ਆ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਫਿਟਿੰਗ ਵਾਲਾ ਹਵਾਨਾ। ਨਹੀਂ ਆਮ ਕਈਆਂ ਵਹਿੜਾਂ ਦਾ ਲੇਵਾ ਲਮਕਮਾ ਜਿਹਾ ਹੁੰਦਾ, ਪਰ ਪੂਰਾ ਫਿੱਟ ਫਿੱਟ ਹਵਾਨਾ, ਭਾਵੇਂ ਕੋਈ 4-5 ਸੂਏ ਦੁੱਧ ਪੀ ਲੇ, ਹਵਾਨਾ ਇਹਦਾ ਫਿੱਟ ਫਿੱਟ ਹੀ ਰਹੂ। ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਆ। ਬਸ ਹੁਣੇ ਹੀ ਹਜੇ 10-15 ਮਿੰਟ ਹੀ ਹੋਏ ਆ ਸੂਈ ਨੂੰ, ਬੱਚਾ ਮਗਰ ਵੱਛੀ ਆ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਤਾਜੀ ਸੂਈ ਵਹਿੜ। ਜੇ ਕੋਈ ਭੈਣ ਭਰਾ ਮਗਰ ਵੱਛੀ ਵਾਲੀ ਵਹਿੜ ਲੈਣ ਦਾ ਚਾਹਵਾਨ ਹੋ, ਬਾਕੀ ਹੈ ਵੀ ਨਵਾਂ ਹਾਣਾ, ਦੋ ਦੰਦ, ਕੋਈ 2-4 ਸੂਏ ਦੁੱਧ ਪੀ ਕੇ ਵੀ ਤੀਜੇ ਚੌਥੇ ਸੂਏ ਗਾਂ ਬਣਾ ਕੇ ਵੀ ਵੇਚਦਾ ਨਾ, ਜਿੰਨੇ ਦੀ ਲਓਗੇ ਉਦੋਂ ਵੱਧ ਵਿਕ ਜਾਣੀ ਆ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਆ, ਮਹਿੰਗਾਈ ਘਟਦੀ ਤਾਂ ਹੈ ਨਹੀਂ। ਹੈ ਨਵਾਂ ਹਾਣਾ, ਪਹਿਲਾਂ ਨਾ ਦੋਂਦੀ ਆ। ਜਾਇਜ਼ ਆ ਮੁੱਲ ਬਾਈ?
57,000 ਰੁਪਏ ਵੀਰੇ, ਮਾਨਤਾਨ ਕਰ ਦਾਂਗੇ ਤੁਹਾਡੇ ਕਹਿਣ ਤੇ।
ਮਾਨਤਾਨ ਹੋ ਜੀ ਤੁਹਾਡੇ ਕਹਿਣਾ। ਸਹੀ ਆ ਦੋਸਤੋ, ਜਾਇਜ਼ ਹੀ ਡਿਮਾਂਡ ਆ 57,000, ਉਹਦੇ ਚੋਂ ਮਾਨਤਾਨ ਹੋ ਜੂ। ਜੇ ਕੋਈ 4 ਸੂਏ 3 ਸੂਏ ਦੁੱਧ ਪੀ ਕੇ ਵੀ ਸੇਲ ਕਰੋਗੇ ਨਾ ਗਾਂ ਗੱਭਣ ਤਿਆਰ ਕਰਕੇ, ਤੇ ਤਾਂ ਵੀ 60-65 ਹਜ਼ਾਰ ਦੀ ਵੱਛੀ ਆ। ਮੁੱਲ ਅੱਜ ਹੀ ਬਾਈ ਨੇ ਜਾਇਜ਼ ਕੀਤਾ।
ਜੇ ਆਏ ਤੋਕੜ ਗੱਭਣ ਕਰਕੇ ਵੀ ਤੁਸੀਂ ਸੇਲ ਕਰਦੇ ਆ ਗਰਮੀਓਂ ਗਰਮੀ ਦੁੱਧ ਪੀ ਕੇ, ਤੇ 50-52 ਹਜ਼ਾਰ ਦੀ ਵੱਛੀ 50,000 ਦੀ ਨਾਰਮਲੀ ਵਿਕ ਜਾਣਾ। 3-2.5 ਮਹੀਨਿਆਂ ਦੀ, 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਾ ਕੇ ਦੁੱਧ 16-17 ਨਾਰਮਲ ਪਿਆ ਜੂਗੀ, ਜੇ ਵਧੀਆ ਸੇਵਾ ਕਰ ਲਓਗੇ। ਜੇ ਏਡੇ ਕੱਦ ਵਾਲੀ ਵੱਛੀ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕੀ ਨਹੀਂ ਆ। ਮਗਰ ਵੀ ਵੱਛੀ ਆ। 2 ਨੰਬਰ ਬਾਈ
2 ਨੰਬਰ ਬਾਈ 5-6 ਦਿਨ ਹੋ ਗਏ ਸੂਈ ਨੂੰ, 8 ਕਿਲੋ ਦੁੱਧ ਤਿਆਰ ਆ, ਕਹਿਣ ਨੂੰ ਜਿੰਨਾ ਮਰਜ਼ੀ ਕਰੋ, ਉਹਦੇ ਮਗਰ ਹੀ ਵੱਛੀ ਹੋਈ ਆ।
ਕੱਢੀਏ ਬਾਹਰ ਨੂੰ। ਦੋਸਤੋ 8 ਕਿਲੋ ਤਿਆਰ ਆ, ਕਹਿਣ ਨੂੰ ਬਾਈ ਕਹਿੰਦਾ ਵੱਧ ਕਹਿ ਦੋ, ਜਿੰਨਾ ਮਰਜ਼ੀ ਕਹਿ ਦੋ, ਜਿਹੜਾ ਕੰਡੇ ਤੇ ਜੋਖ ਲੈਣਾ 8 ਕਿਲੋ ਆ। ਮਗਰ ਬਦਾਮੀ ਰੰਗ ਦੀ ਵੱਛੀ ਆ, ਦੁੱਧ 12-13 12-13 ਇੰਨਾ ਕੁ ਪਿਆ ਦੂਗੀ। ਬਾਕੀ ਦੁੱਧ ਅੱਗੇ ਸੇਵਾ ਦਾ, ਜੇ ਦਾਣਾ ਪਾਉਂਗੇ ਤਾਂ ਆਪੇ ਦੇ ਦੇਣਾ। 12-13 ਕਿਲੋ ਦੁੱਧ ਕੋਈ ਬਾਹਲਾ ਨਹੀਂ। ਅੱਜ 8 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਜਰਸੀ ਬਰੀਡ ਆ, ਬੁੱਥੀ ਬਾਥੀ ਸੋਹਣੀ ਆ, ਛੋਟਾ ਕੰਨ। ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ, ਸਾਰਿਆਂ ਨੂੰ ਪਤਾ। ਤਿੰਨ ਨਗ, ਤਿੰਨਾਂ ਦਾ ਦੁੱਧ ਮੱਝਾਂ ਵਰਗਾ ਹੀ ਹੋਊ, ਭਾਵੇਂ 1 ਨੰਬਰ ਲੈ ਲਓ, 2 ਲੈ ਲਓ, ਜਿਹੜੀ ਮਰਜ਼ੀ ਲੈ ਲਓ, ਕਿਉਂਕਿ ਇਹਨਾਂ ਦੇ ਵਿੱਚੋਂ ਜਾਤ ਵਾਲੀ ਵੈੜ ਕੋਈ ਵੀ ਨਹੀਂ। ਪਿੰਡ ਬਾਈ ਦਾ ਹੈਗਾ ਧੂੜਕੋਟ ਰਣਸੀਂਹ, ਨਿਹਾਲ ਸਿੰਘ ਵਾਲੇ ਤੋਂ ਜਿਹੜਾ ਬਰਨਾਲਾ ਰੋਡ ਹੈ ਉਹ ਤੇ ਬਾਈ ਬਸ ਸ਼ਹਿਰ ਲੰਘਣ ਸਾਰ ਮੇਨ ਰੋਡ ਦੇ ਉੱਪਰ ਹੀ ਬਾਈ ਖੇਤ 'ਚ ਬੈਠਾ ਆ। ਸਾਹਮਣੇ ਉਧਰ ਰੋਡ ਲੰਘਦਾ ਨਿਹਾਲ ਸਿੰਘ ਵਾਲਾ ਬਰਨਾਲਾ ਰੋਡ। ਜਾਇਜ਼ ਜਿਹਾ ਮੁੱਲ ਬਾਈ
ਇਹਦਾ 50,000 ਰੁਪਏ ਵੀਰੇ।
ਦੋਸਤੋ, 2 ਨੰਬਰ ਦਾ 50,000 ਮੁੱਲ, ਥੋੜਾ ਘਣਾ ਮਾਨਤਾਨ ਹੋ ਜੂ। ਜੇ ਕੋਈ ਜੋੜਾ ਲੈ ਲੂ ਕੋਈ ਗੱਲ ਨਹੀਂ, 1000 ਖੰਡ ਵੱਧ ਮਾਨਤਾਨ ਹੋ ਜੂ। ਛੋਟ ਛਾਪਾ ਕੱਲੇ ਕੱਲੇ ਨਗ ਚੋਂ ਵੀ ਹੋ ਜੂ, ਜੋੜੇ ਚੋਂ ਵੱਧ ਹੋ ਜੂ। ਬਾਕੀ ਹੈ ਵੀ ਮਗਰ ਵੱਛੀਆਂ, ਵਧੀਆ ਸੇਵਾ ਕਰ ਲਓਗੇ ਤਾਂ ਖੀਰੀਆਂ ਦੋਂਦੀਆਂ ਸੂ ਪੈਂਦੀਆਂ, ਜਿਵੇਂ ਆਹ ਦੋ ਦੰਦ ਸੂਈ ਖੜੀ ਆ। 3 ਨੰਬਰ ਬਾਈ
3 ਨੰਬਰ ਗੱਭਣ ਆ ਵੀਰੇ, ਉਹਦੇ ਲੈਂਦੀ ਹਫ਼ਤਾ ਦਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ 13-14 ਕਿਲੋ ਚਾਹੀਦਾ ਇਹਨੂੰ ਵੀ।
ਕੱਢ ਬਾਹਰ ਨੂੰ। ਇਹ ਹਫਤੇ ਦੀ ਕੱਚੀ ਆ, ਦੁੱਧ 13-14 ਪਿਆ ਜੂ, 13-14 ਹੀ 2 ਨੰਬਰ ਪਿਆ ਜੂ। ਬਾਕੀ ਦੁੱਧ ਸੇਵਾ ਦਾ, ਜੇ 2-3 ਕਿਲੋ ਤੜਕੇ ਫੀਡ ਪਾਉਂਗੇ, 2-3 ਕਿਲੋ ਹੱਥ ਨੇ ਤਾਂ ਆਪੇ ਦੁੱਧ ਪਿਆ ਦੇਣਾ। ਇਹ ਹਫਤੇ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪਊਗੀ, ਦੂਜਾ ਸੂਆ। ਵਲ ਢਿੱਲਾਂ ਬਹੁਤ ਪਈਆਂ, ਝੋਲ ਵਾਲੀ ਜਰਸੀ ਆ, ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਗਈ। ਬੁੱਥੀ ਬਾਥੀ ਸੋਹਣੀ ਆ, ਬਦਾਮੀ ਰੰਗ ਦੀ ਜਰਸੀ, ਦੂਜਾ ਸੂਆ। ਇਹ ਗੱਭਣ 6-7 ਦਿਨਾਂ ਦੇ ਅੰਦਰ ਬਾਹਰ ਸੂ ਪਊ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਹੈ ਤੇ ਕੋਈ ਇੱਕ ਦਿਨ ਉੱਪਰ ਵੀ ਲੈ ਸਕਦੀ ਹੈ, ਉਹ ਤੁਹਾਨੂੰ ਵੀ ਪਤਾ। ਕੋਈ ਪੱਕਾ ਫਿਕਸ ਤਾਂ ਹੈ ਨਹੀਂ ਕਿ 5 ਦਿਨਾਂ ਨੂੰ ਸੂ ਪੈਣਾ। ਕੋਈ ਜੀ ਲਾ ਗਈ ਤਾਂ ਇੱਕ ਦਿਨ ਵੱਧ ਵੀ ਲੈ ਸਕਦੀ ਹੈ, ਕੋਈ ਇੱਕ ਦਿਨ ਪਹਿਲਾਂ ਵੀ ਸੂ ਸਕਦੀ। ਇਹਦਾ ਜਾਇਜ਼ ਜਿਹਾ ਮੁੱਲ ਬਾਈ ਰਾਮ?
ਇਹ 48,000 ਰੁਪਏ ਵੀਰੇ।
3 ਨੰਬਰ 48,000 ਦੀ ਜਾਇਜ਼ ਜਿਹੇ ਮੁੱਲ ਦੀਆਂ ਇਹ ਤਿੰਨ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਵੱਛੀਆਂ। ਇੱਕ ਨੰਬਰ 57 ਚੋਂ ਮਾਨਤਾਨ ਹੋ ਜੂ, 2 ਨੰਬਰ ਦਾ 50 ਚੋਂ ਮਾਨਤਾਨ ਹੋ ਜੂ, 3 ਦਾ 48 ਚੋਂ ਮਾਨਤਾਨ ਹੋ ਜੂ। ਜੇ ਕੋਈ ਜੋੜਾ ਲੈ ਲੂ ਕੋਈ ਗੱਲ ਨਹੀਂ, 5-700 ਵੱਧ ਮਾਨਤਾਨ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਸ਼ਹਿਰ ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ ਵਾਲੇ ਤੋਂ ਜਿਹੜਾ ਬਰਨਾਲੇ ਵਾਲਾ ਰੋਡ ਆ ਉਹ ਤੇ ਬਾਈ ਦਾ ਨਿਆਈ 'ਚ ਹੀ ਘਰ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮੇਨ ਰੋਡ ਤੇ ਬੋਰਡ ਲੱਗਾ ਵਾ ਧਾਲੀਵਾਲ ਸਟੱਡ ਫਾਰਮ, ਉਹ ਬੋਰਡ ਵਾਲੀ ਸਿੱਧੀ ਪਈ ਬਾਈ ਦੇ ਘਰੇ ਆ ਜਾਂਦੀ ਆ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜਾਇਜ਼ ਜੇ ਭਾ, ਬਾਈ ਨੂੰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।